ਸਤਿਨਾਮ ਵਾਹਿਗੁਰੂ, ਧੰਨ ਵਾਹਿਗੁਰੂ ਸਾਹਿਬ ਜੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜਪੁ ਜੀ ਸਾਹਿਬ ਦੀ ਇੱਕੀ ਪੌੜੀਆਂ ਤੇ ਵਿਚਾਰ ਹੋਈ। ਬਾਈਵੀਂ ਪੌੜੀ ਤੋਂ ਵਿਚਾਰ ਆਰੰਭ ਕਰੀਏ। ਸਤਿਗੁਰੂ ਜੀ ਆਪ ਹੀ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਾਲਾਂ ਪਾਤਾਲ ਲਖ ਆਗਾਸਾ ਆਗਾਸ, ਓੜਕ ਓੜਕ ਭਾਲ ਥਕੇ, ਵੇਦ ਕਹਿਨ ਇਕ ਵਾਤ। ਸਹਸ ਅਠਾਰੈ ਕਹਿਨ ਕਤੇਬਾਂ, ਅਸਲੂ ਇਕ ਧਾਤ। ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਣਾਸ। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਸ਼ਬਦਾਰਥ। ਪਾਤਾਲਾਂ ਪਾਤਾਲ ਯਾਨੀ ਪਤਾਲਾਂ ਦੇ ਹੇਠ ਹੋਰ ਪਤਾਲ ਹਨ। ਆਗਾਸਾ ਆਗਾਸ ਯਾਨੀ ਆਕਾਸ਼ਾਂ ਦੇ ਉੱਤੇ ਹੋਰ ਆਕਾਸ਼ ਹਨ। ਓੜਕ ਯਾਨੀ ਅਖੀਰ, ਅੰਤ, ਅਖੀਰਲੇ ਬੰਨੇ। ਭਾਲ ਥੱਕੇ ਯਾਨੀ ਭਾਲ ਭਾਲ ਕੇ ਥੱਕ ਗਏ ਹਨ। ਕਹਿਣ ਯਾਨੀ ਆਖਦੇ ਹਨ। ਇੱਕ ਬਾਤ ਯਾਨੀ ਇੱਕ ਗੱਲ। ਸਹਸ ਅਠਾਰਾਂ ਯਾਨੀ ਅਠਾਰਾਂ ਹਜ਼ਾਰ ਆਲਮ। ਕਤੇਬਾਂ ਯਾਨੀ ਈਸਾਈ ਮਤ ਅਤੇ ਇਸਲਾਮ ਆਦਿਕ ਦੀਆਂ ਚਾਰ ਕਿਤਾਬਾਂ ਕੁਰਾਨ, ਅੰਜੀਲ, ਤੌਰੇਤ ਤੇ ਜ਼ਬੂਰ। ਅਸਲੂ ਯਾਨੀ ਮੁੱਢ। ਇੱਕ ਧਾਤ ਯਾਨੀ ਇੱਕ ਅਕਾਲ ਪੁਰਖ। ਲੇਖਾ ਹੋਏ ਯਾਨੀ ਜੇ ਲੇਖਾ ਹੋ ਸਕੇ। ਲਿਖੀਐ ਯਾਨੀ ਲਿਖ ਸਕਦਾ ਹੈ। ਲੇਖੈ ਵਿਣਾਸ ਯਾਨੀ ਲੇਖੇ ਦਾ ਖਾਤਮਾ।
ਆਖੀਐ ਯਾਨੀ ਆਖੀਦਾ ਹੈ ਜਿਸ ਅਕਾਲ ਪੁਰਖ ਨੂੰ। ਆਪੇ ਯਾਨੀ ਉਹ ਅਕਾਲ ਪੁਰਖ ਆਪ ਹੀ। ਜਾਣੈ ਯਾਨੀ ਜਾਣਦਾ ਹੈ। ਆਪ ਯਾਨੀ ਆਪਣੇ ਆਪ ਨੂੰ। ਗੁਰੂ ਸਾਹਿਬ ਨੇ ਇੱਕੀਵੀਂ ਪੌੜੀ ਵਿੱਚ ਇਹ ਦਰਸਾਇਆ ਹੈ ਕਿ ਰਚਨਾ ਹੋਣ ਦੇ ਸਮੇਂ ਬਾਰੇ ਸਿਰਫ ਉਹ ਕਰਤਾ ਹੀ ਜਾਣਦਾ ਹੈ। ਬਾਈਵੀਂ ਪੌੜੀ ਵਿੱਚ ਆਪ ਰਚਨਾ ਦੀ ਵਿਸ਼ਾਲਤਾ ਦਾ ਦ੍ਰਿਸ਼ ਉਲੀਕਦੇ ਹਨ। ਲੱਖਾਂ ਪਤਾਲ ਹਨ, ਲੱਖਾਂ ਆਕਾਸ਼ ਹਨ। ਸ੍ਰਿਸ਼ਟੀ ਦਾ ਅੰਤ ਕਿੱਥੇ ਹੁੰਦਾ ਹੈ, ਇਸ ਦੀ ਭਾਲ ਕਰਦੇ ਹੋਏ ਭਾਲ ਕਰਨ ਵਾਲੇ ਥੱਕ ਗਏ। ਅੰਤ ਨੂੰ ਵੇਦਾਂ ਅਤੇ ਉਹਨਾਂ ਦੇ ਰਚਨਹਾਰ ਰਿਸ਼ੀਆਂ ਨੇ ਇੱਕ ਗੱਲ ਕਹਿ ਦਿੱਤੀ ਕਿ ਉਸ ਕਰਤਾ ਅਤੇ ਉਸ ਦੀ ਰਚਨਾ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇਸਲਾਮੀ ਧਰਮ ਗ੍ਰੰਥ ਅਠਾਰਾਂ ਹਜ਼ਾਰ ਆਲਮਾਂ ਜਾਂ ਖੰਡਾਂ ਬ੍ਰਹਮੰਡਾਂ ਦੀ ਗੱਲ ਕਰਦੇ ਹਨ, ਪਰ ਸਭ ਦਾ ਮੂਲ ਇੱਕ ਪਰਮ ਸੱਤ ਹੈ। ਰਚਨਹਾਰ ਅਤੇ ਰਚਨਾ ਦੋਵੇਂ ਅਲੇਖ ਹਨ ਅਤੇ ਅਲੇਖ ਦਾ ਲੇਖਾ ਲਿਖ ਸਕਣਾ ਅਸੰਭਵ ਹੈ। ਉਸ ਕਰਤਾ ਦੀ ਕੁਦਰਤ ਵੱਡੀ ਹੈ, ਪਰ ਉਹ ਕਰਤਾ ਉਸ ਤੋਂ ਵੀ ਵੱਡਾ ਹੈ। ਰਚਨਾ ਦੀ ਅਤੇ ਆਪਣੀ ਵਡਿਆਈ ਸਿਰਫ ਉਹ ਰਚਨਹਾਰ ਹੀ ਜਾਣਦਾ ਹੈ। ਪਾਤਾਲਾਂ ਪਾਤਾਲ ਲਖ ਆਗਾਸਾ ਆਗਾਸ, ਓੜਕ ਓੜਕ ਭਾਲ ਥਕੇ, ਵੇਦ ਕਹਿਣ ਇਕ ਵਾਤ। ਤਾਤਪਰਿਆ ਇਹ ਹੈ, ਪਤਾਲਾਂ ਹੇਠ ਹੋਰ ਲੱਖਾਂ ਹੀ ਪਤਾਲ ਹਨ ਅਤੇ ਆਕਾਸ਼ਾਂ ਦੇ ਉੱਤੇ ਹੋਰ ਲੱਖਾਂ ਆਕਾਸ਼ ਹਨ। ਬੇਅੰਤ ਰਿਸ਼ੀ ਮੁਨੀ ਇਹਨਾਂ ਦੇ ਅਖੀਰਲੇ ਬੰਨਿਆਂ ਦੀ ਭਾਲ ਕਰਦੇ ਥੱਕ ਗਏ ਹਨ, ਪਰ ਲੱਖ ਯਤਨ ਕਰਨ ਤੋਂ ਬਾਅਦ ਵੀ ਲੱਭ ਨਹੀਂ ਸਕੇ। ਇਹ ਗੱਲ ਸਾਰੇ ਵੇਦ ਇੱਕ ਜ਼ਬਾਨ ਹੋ ਕੇ ਆਖਦੇ ਹਨ। ਸਹਸ ਅਠਾਰੈ ਕਹਿਣ ਕਤੇਬਾ, ਅਸਲੂ ਇਕ ਧਾਤ। ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਣਾਸ।
ਤਾਤਪਰਿਆ ਇਹ ਹੈ, ਮੁਸਲਮਾਨ ਤੇ ਈਸਾਈ ਆਦਿਕ ਧਰਮਾਂ ਦੀਆਂ ਚਾਰੇ ਕਿਤਾਬਾਂ ਆਖਦੀਆਂ ਹਨ, ਕੁੱਲ ਅਠਾਰਾਂ ਹਜ਼ਾਰ ਆਲਮ ਹਨ, ਜਿਨ੍ਹਾਂ ਦਾ ਮੁੱਢ ਇੱਕ ਅਕਾਲ ਪੁਰਖ ਹੈ। ਪਰ ਸੱਚੀ ਗੱਲ ਤਾਂ ਇਹ ਹੈ ਕਿ ਸ਼ਬਦ ਹਜ਼ਾਰਾਂ ਤੇ ਲੱਖਾਂ ਵੀ ਕੁਦਰਤ ਦੀਆਂ ਗਿਣਤੀ ਵਿੱਚ ਵਰਤੇ ਨਹੀਂ ਜਾ ਸਕਦੇ। ਅਕਾਲ ਪੁਰਖ ਦੀ ਕੁਦਰਤ ਦਾ ਲੇਖਾ ਤਦੋਂ ਹੀ ਲਿਖ ਸਕੀਦਾ ਹੈ ਜੇ ਲੇਖਾ ਹੋ ਸਕੇ। ਗਿਣਤੀ ਦੇ ਅੱਖਰ ਹੀ ਮੁੱਕ ਜਾਂਦੇ ਹਨ। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਤਾਤਪਰਿਆ ਇਹ ਹੈ, ਗੁਰੂ ਜੀ ਸਮਝਾਉਂਦੇ, ਜਿਸ ਅਕਾਲ ਪੁਰਖ ਨੂੰ ਸਾਰੇ ਜਗਤ ਵਿੱਚ ਵੱਡਾ ਆਖਿਆ ਜਾ ਰਿਹਾ ਹੈ, ਉਹ ਆਪ ਹੀ ਆਪਣੇ ਆਪ ਨੂੰ ਜਾਣਦਾ ਹੈ, ਭਾਉ ਉਹ ਆਪਣੀ ਵਡਿਆਈ ਆਪ ਹੀ ਜਾਣਦਾ ਹੈ। ਸਾਲਾਹੀ ਸਾਲਾਹ ਏਤੀ ਸੁਰਤ ਨਾ ਪਾਈਆ, ਨਦੀਆ ਅਤੈ ਵਾਹ। ਪਵੈ ਸਮੁੰਦ ਨਾ ਜਾਣੀਐ, ਸਮੁੰਦ ਸਾਹਾ ਸੁਲਤਾਨ। ਗਿਰਹਾ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਨੀ, ਜੇ ਤਿਸ ਮਨੋ ਨਾ ਵਿਸਰੈ। ਸ਼ਬਦਾਰਥ ਸਮੁੰਦ ਸਾਹਾ ਸੁਲਤਾਨ, ਯਾਨੀ ਸਮੁੰਦਰਾਂ ਦੇ ਪਾਤਸ਼ਾਹ ਤੇ ਸੁਲਤਾਨ। ਗਿਰਹਾ ਸੇਤੀ ਯਾਨੀ ਪਹਾੜ ਜਿਹੜੇ ਤੁਲ ਯਾਨੀ ਬਰਾਬਰ ਨਾ ਹੋਵਣੀ ਯਾਨੀ ਨਹੀਂ ਹੁੰਦੇ। ਤਿਸ ਮਨੋਂ ਯਾਨੀ ਉਸ ਕੀੜੀ ਦੇ ਮਨ ਵਿੱਚੋਂ, ਜੇ ਨਾ ਵਿਸਰੈ ਯਾਨੀ ਜੇ ਤੂੰ ਨਾ ਵਿਸਰ ਜਾਏਂ। ਸਾਧ ਸੰਗਤ ਜੀ, ਬਾਈਵੀਂ ਪੌੜੀ ਵਿੱਚ ਰਚਨਾ ਦੀ ਵਿਸ਼ਾਲਤਾ ਦਰਸਾਉਂਦੇ ਹੋਏ ਕਰਤਾ ਦੀ ਵਡਿਆਈ ਵੱਲ ਸੰਕੇਤ ਕੀਤਾ ਗਿਆ ਹੈ। ਹੁਣ ਦੱਸ ਰਹੇ ਹਨ ਕਿ ਉਪਮਾ ਯੋਗ ਸਿਰਫ ਉਹ ਕਰਤਾ ਹੈ, ਪਰ ਉਸ ਦੀ ਉਪਮਾ ਕਰ ਸਕਣਾ ਸੰਭਵ ਨਹੀਂ। ਉਪਮਾ ਕਰਨ ਵਾਲਿਆਂ ਨੇ ਪਰਮੇਸ਼ਰ ਦੀ ਉਪਮਾ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ, ਪਰ ਉਹਨਾਂ ਨੂੰ ਇੰਨਾ ਗਿਆਨ ਸੁਰਤ ਨਹੀਂ ਕਿ ਉਹਦੀ ਪੂਰੀ ਮਹਿਮਾ ਕਰ ਸਕਣ। ਸਮੁੰਦਰ ਵਿੱਚ ਸਮਾਉਣ ਵਾਲੇ ਨਦੀਆਂ ਅਤੇ ਨਾਲੇ ਸਮੁੰਦਰ ਦੀ ਥਾਂ ਨਹੀਂ ਪਾ ਸਕਦੇ। ਉਹ ਪ੍ਰਭੂ ਰੂਪੀ ਸ਼ਹਿਨਸ਼ਾਹ ਅਥਾਹ ਸਮੁੰਦਰ ਹੈ। ਜੇ ਕਿਸੇ ਕੋਲ ਪਰਬਤਾਂ ਜਿੰਨਾ ਮਾਲ ਧਨ ਇਕੱਠਾ ਹੋ ਜਾਵੇ ਤਾਂ ਉਹ ਸਾਰਾ ਮਾਲ ਅਸਬਾਬ ਅਤੇ ਉਸ ਨੂੰ ਜਮ੍ਹਾਂ ਕਰਨ ਵਾਲਾ ਉਸ ਕੀੜੀ ਦੇ ਤੁਲ ਵੀ ਨਹੀਂ ਜਿਸ ਦੇ ਮਨ ਵਿੱਚੋਂ ਤੂੰ ਨਾ ਵਿਸਰੇ। ਸਾਲਾਹੀ ਸਾਲਾਹ ਏਤੀ ਸੁਰਤ ਨਾ ਪਾਈਆ, ਨਦੀਆ ਅਤੈ ਵਾਹ, ਪਵੈ ਸਮੁੰਦ ਨਾ ਜਾਣੀਐ। ਤਾਤਪਰਯ ਇਹ ਹੈ, ਸਲਾਹਣਯੋਗ ਅਕਾਲ ਪੁਰਖ ਦੀਆਂ ਵਡਿਆਈਆਂ ਆਖ-ਆਖ ਕੇ ਕਿਸੇ ਮਨੁੱਖ ਨੇ ਇਤਨੀ ਸਮਝ ਨਹੀਂ ਪਾਈ ਕਿ ਅਕਾਲ ਪੁਰਖ ਕਿੱਡਾ ਕੁ ਵੱਡਾ ਹੈ। ਸਿਫਤ ਸਲਾਹ ਕਰਨ ਵਾਲੇ ਮਨੁੱਖ ਉਸ ਅਕਾਲ ਪੁਰਖ ਦੇ ਵਿੱਚ ਹੀ ਲੀਨ ਹੋ ਜਾਂਦੇ ਹਨ। ਨਦੀਆਂ ਤੇ ਨਾਲੇ ਸਮੁੰਦਰ ਵਿੱਚ ਪੈਂਦੇ ਹਨ, ਪਰ ਫਿਰ ਉਹ ਵੱਖਰੇ ਪਛਾਣੇ ਨਹੀਂ ਜਾ ਸਕਦੇ, ਵਿੱਚੇ ਹੀ ਲੀਨ ਹੋ ਜਾਂਦੇ ਹਨ ਤੇ ਸਮੁੰਦਰ ਦੀ ਥਾਂ ਨਹੀਂ ਪਾ ਸਕਦੇ। ਸਮੁੰਦ ਸਾਹਾ ਸੁਲਤਾਨ, ਗਿਰਹਾ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਨੀ, ਜੇ ਤਿਸ ਮਨੋ ਨਾ ਵਿਸਰੈ। ਤਾਤਪਰਯ ਇਹ ਹੈ, ਸਮੁੰਦਰ ਦੇ ਪਾਤਸ਼ਾਹ ਤੇ ਸੁਲਤਾਨ ਜਿਨ੍ਹਾਂ ਦੇ ਖਜ਼ਾਨਿਆਂ ਵਿੱਚ ਪਹਾੜਾਂ ਜਿੱਡੇ ਧਨ ਪਦਾਰਥਾਂ ਦੇ ਢੇਰ ਹੋਣ, ਪ੍ਰਭੂ ਦੀ ਸਿਫਤ ਸਲਾਹ ਕਰਨ ਵਾਲੇ ਦੀਆਂ ਨਜ਼ਰਾਂ ਵਿੱਚ ਇੱਕ ਕੀੜੀ ਦੇ ਵੀ ਬਰਾਬਰ ਨਹੀਂ ਹੁੰਦੇ। ਜੇ ਹੋ ਜੇ ਹੇ ਅਕਾਲ ਪੁਰਖ, ਉਸ ਕੀੜੀ ਦੇ ਮਨ ਵਿੱਚੋਂ ਤੂੰ ਨਾ ਵਿਸਰ ਜਾਏਂ। ਭਾਉ। ਸੋ ਬੰਦਗੀ ਕਰਨ ਨਾਲ ਪ੍ਰਭੂ ਦਾ ਅੰਤ ਨਹੀਂ ਪੈ ਸਕਦਾ, ਪਰ ਇਸ ਦਾ ਇਹ ਭਾਵ ਨਹੀਂ ਕਿ ਪਰਮਾਤਮਾ ਦੀ ਸਿਫਤ ਸਲਾਹ ਕਰਨ ਦਾ ਕੋਈ ਲਾਭ ਨਹੀਂ। ਪ੍ਰਭੂ ਦੀ ਭਗਤੀ ਦੀ ਬਰਕਤ ਨਾਲ ਮਨੁੱਖ ਸ਼ਾਹਾਂ ਪਾਤਸ਼ਾਹਾਂ ਦੀ ਵੀ ਪਰਵਾਹ ਨਹੀਂ ਕਰਦਾ। ਪ੍ਰਭੂ ਦੇ ਨਾਮ ਦੇ ਸਾਹਮਣੇ ਬੇਅੰਤ ਧਨ ਵੀ ਉਸ ਨੂੰ ਤੁੱਛ ਜਾਪਦਾ ਹੈ। ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਣੈ ਦੇਣ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੈ ਕਿਆ ਮਨ ਮੰਤ। ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ। ਅੰਤ ਕਾਰਣ ਕੇਤੇ ਬਿਲਲਾਹੀ, ਤਾਂ ਕੇ ਅੰਤ ਨਾ ਪਾਏ ਜਾਹੀ। ਇਹ ਅੰਤ ਨਾ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਈ। ਵੱਡਾ ਸਾਹਿਬ ਊਚਾ ਥਾਉ, ਊਚੇ ਊਪਰ ਊਚਾ ਨਾਉ। ਏਵਡ ਊਚਾ ਹੋਵੈ ਕੋਇ, ਤਿਸ ਊਚੇ ਕੋ ਜਾਣੈ ਸੋਈ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਸ਼ਬਦਾਰਥ। ਸਿਫਤੀ ਯਾਨੀ ਸਿਫਤਾਂ ਦਾ, ਕਰਣੈ ਯਾਨੀ ਬਣਾਈ ਹੋਈ ਕੁਦਰਤ ਦਾ, ਦੇਣ ਯਾਨੀ ਦੇਣ ਵਿੱਚ ਦਾਤਾ ਦੇਣ ਨਾਲ, ਨਾ ਜਾਪੈ ਯਾਨੀ ਨਹੀਂ ਜਾਪਦਾ, ਮੰਤ ਯਾਨੀ ਸਲਾਹ, ਪਾਰਾਵਾਹ ਯਾਨੀ ਪਾਰਲਾ ਤੇ ਉਰਲਾ ਬੰਨਾ, ਬਿਲਲਾਹ ਯਾਨੀ ਵਿਲਕਦੇ ਹਨ, ਨਾ ਪਾਏ ਜਾਹੇ ਯਾਨੀ ਲੱਭੇ ਨਹੀਂ ਜਾ ਸਕਦੇ। ਇਹ ਅੰਤ ਯਾਨੀ ਇਹ ਹੱਦ ਬੰਨਾ, ਬਹੁਤਾ ਹੋਏ ਯਾਨੀ ਹੋਰ ਵੱਡਾ ਹੋਰ ਵੱਡਾ, ਊਚੇ ਉੱਪਰ ਉੱਚਾ ਯਾਨੀ ਉੱਚੇ ਤੋਂ ਉੱਚਾ, ਨਾਉ ਯਾਨੀ ਨਾਮਣਾ, ਏਵਡ ਯਾਨੀ ਇਤਨਾ ਵੱਡਾ।
ਜੇਵਡ ਯਾਨੀ ਜਿੱਡਾ ਵੱਡਾ, ਆਪ ਆਪ ਯਾਨੀ ਕੇਵਲ ਆਪ ਹੀ, ਨਦਰੀ ਯਾਨੀ ਮਿਹਰ ਦੀ ਨਜ਼ਰ ਕਰਨ ਵਾਲਾ ਹਰੀ, ਕਰਮੀ ਯਾਨੀ ਬਖਸ਼ਿਸ਼ ਨਾਲ, ਦਾਤ ਯਾਨੀ ਬਖਸ਼ਿਸ਼। ਸਾਧ ਸੰਗਤ ਜੀ, ਤੇਈਵੀਂ ਪੌੜੀ ਵਿੱਚ ਪ੍ਰਗਟ ਕੀਤੇ ਵਿਚਾਰ ਨੂੰ ਅੱਗੇ ਤੋਰਦੇ ਹੋਏ ਕਹਿੰਦੇ ਹਨ, ਨਾ ਉਸ ਕਰਤਾਰ ਦੀਆਂ ਸਿਫਤਾਂ ਦਾ ਅੰਤ ਹੈ ਅਤੇ ਨਾ ਹੀ ਉਹਨਾਂ ਸਿਫਤਾਂ ਦੇ ਕਥਨ ਜਾਂ ਵਰਣਨ ਦਾ ਕੋਈ ਅੰਤ ਹੈ। ਨਾ ਉਸ ਦੇ ਕੀਤੇ ਹੋਏ ਕਾਰਜਾਂ ਦਾ ਕੋਈ ਅੰਤ ਹੈ ਅਤੇ ਨਾ ਹੀ ਉਸ ਦੀਆਂ ਦਿੱਤੀਆਂ ਦਾਤਾਂ ਦਾ ਕੋਈ ਅੰਤ ਹੈ। ਉਸ ਕਰਤਾ ਦਾ ਦੇਖਣਾ ਅਤੇ ਸੁਣਨਾ ਅਨੰਤ ਹੈ। ਉਸ ਦੇ ਮਨ ਵਿੱਚ ਜੋ ਸੰਕਲਪ, ਮਨਸੂਬੇ ਜਾਂ ਯੋਜਨਾਵਾਂ ਮੰਤ ਹਨ, ਉਹਨਾਂ ਦਾ ਵੀ ਕੋਈ ਅੰਤ ਨਹੀਂ। ਉਸ ਕਰਤਾ ਅਤੇ ਉਸ ਦੀ ਰਚੀ ਹੋਈ ਰਚਨਾ ਆਕਾਰ ਦਾ ਕੋਈ ਅੰਤ ਨਹੀਂ ਜਾਪਦਾ। ਅਨੰਤ ਲੋਕ ਉਹਨਾਂ ਉਹਨਾਂ ਦਾ ਅੰਤ ਪਾਉਣ ਲਈ ਤਰਲੇ ਲੈਂਦੇ ਹਨ, ਪਰ ਉਹ ਉਹਨਾਂ ਦਾ ਅੰਤ ਨਹੀਂ ਪਾ ਸਕੇ। ਉਹਨਾਂ ਦਾ ਅੰਤ ਬਿਆਨ ਕਰਨ ਵਾਲੇ ਉਹਨਾਂ ਦਾ ਅੰਤ ਬਿਆਨ ਨਹੀਂ ਕਰ ਸਕਦੇ, ਕਿਉਂਕਿ ਜਿੰਨਾ ਵੱਧ ਉਹ ਬਿਆਨ ਕਰਦੇ ਹਨ, ਓਨਾ ਵੱਧ ਹੋਰ ਬਿਆਨ ਕਰਨ ਜੋਗਾ ਬਾਕੀ ਬਚਿਆ ਰਹਿ ਜਾਂਦਾ ਹੈ। ਉਹ ਮਾਲਕ ਵੱਡੇ ਤੋਂ ਵੱਡਾ ਹੈ, ਉਹਦਾ ਸਥਾਨ ਉੱਚੇ ਤੋਂ ਉੱਚਾ ਹੈ, ਉਹਦਾ ਨਾਮ ਵੀ ਉੱਚੇ ਤੋਂ ਉੱਚਾ ਹੈ। ਉਸ ਉੱਚੇ ਤੋਂ ਉੱਚੇ ਨੂੰ ਉਹੀ ਜਾਣ ਸਕਦਾ ਹੈ ਜੋ ਉਸ ਜਿੰਨਾ ਉੱਚਾ ਹੋਵੇ। ਉਹ ਕਿੰਨਾ ਵੱਡਾ ਅਤੇ ਉੱਚਾ ਹੈ, ਉਹ ਖੁਦ ਹੀ ਜਾਣਦਾ ਹੈ। ਜੋ ਵੀ ਦਾਤ ਮਿਲਦੀ ਹੈ, ਸਿਰਫ ਉਸ ਦੀ ਨਜ਼ਰ ਜਾਂ ਰਹਿਮਤ ਦੁਆਰਾ ਮਿਲਦੀ ਹੈ। ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਣੈ ਦੇਣ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੈ ਕਿਆ ਮਨ ਮੰਤ। ਤਾਤਪਰਿਆ ਇਹ ਹੈ, ਅਕਾਲ ਪੁਰਖ ਦੇ ਗੁਣਾਂ ਦਾ ਕੋਈ ਹੱਦ ਬੰਨਾ ਨਹੀਂ ਹੈ।
ਗਿਣਤ ਨਾਲ ਵੀ ਗੁਣਾਂ ਦਾ ਅੰਤ ਨਹੀਂ ਪੈ ਸਕਦਾ। ਗੁਣ ਗਿਣੇ ਨਹੀਂ ਜਾ ਸਕਦੇ। ਅਕਾਲ ਪੁਰਖ ਦੀ ਰਚਨਾ ਤੇ ਦਾਤਾਂ ਦਾ ਅੰਤ ਨਹੀਂ ਪੈ ਸਕਦਾ। ਵੇਖਣ ਤੇ ਸੁਣਨ ਨਾਲ ਹੀ ਉਸ ਦੇ ਗੁਣਾਂ ਦਾ ਪਾਰ ਨਹੀਂ ਪਾ ਸਕੀਦਾ। ਉਸ ਅਕਾਲ ਪੁਰਖ ਦੇ ਮਨ ਵਿੱਚ ਕਿਹੜੀ ਸਲਾਹ ਹੈ, ਇਸ ਗੱਲ ਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ। ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ। ਤਾਤਪਰਿਆ ਇਹ ਹੈ, ਅਕਾਲ ਪੁਰਖ ਨੇ ਇਹ ਜਗਤ ਜੋ ਦਿਸ ਰਿਹਾ ਹੈ ਬਣਾਇਆ ਹੈ, ਪਰ ਇਸ ਦਾ ਅਖੀਰ, ਇਸ ਦਾ ਉਰਲਾ ਤੇ ਪਰਲਾ ਬੰਨਾ ਕੋਈ ਨਹੀਂ ਦਿਸਦਾ। ਇਹ ਅੰਤ ਨਾ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਤਾਤਪਰਿਆ ਇਹ ਹੈ, ਅਕਾਲ ਪੁਰਖ ਦੇ ਗੁਣਾਂ ਦਾ ਇਹ ਹੱਦ ਬੰਨਾ ਜਿਸ ਦੀ ਬੇਅੰਤ ਜੀਵ ਭਾਲ ਕਰ ਰਹੇ ਹਨ, ਕੋਈ ਮਨੁੱਖ ਨਹੀਂ ਪਾ ਸਕਦਾ। ਜੋ ਜੋ ਇਹ ਗੱਲ ਆਖੀ ਜਾਈਏ ਕਿ ਉਹ ਵੱਡਾ ਹੈ, ਤਿਉਂ ਤਿਉਂ ਉਹ ਹੋਰ ਵੱਡਾ, ਹੋਰ ਵੱਡਾ ਪ੍ਰਤੀਤ ਹੋਣ ਲੱਗ ਪੈਂਦਾ ਹੈ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਊਪਰ ਉੱਚਾ ਨਾਉ। ਏਵਡ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਤਾਤਪਰਿਆ ਇਹ ਹੈ, ਅਕਾਲ ਪੁਰਖ ਵੱਡਾ ਹੈ, ਉਸ ਦਾ ਟਿਕਾਣਾ ਉੱਚਾ ਹੈ, ਉਸ ਉਸ ਦਾ ਨਾਮਣਾ ਵੀ ਉੱਚਾ ਹੈ। ਜੋ ਕੋਈ ਹੋਰ ਉਸ ਜਿੱਡਾ ਵੱਡਾ ਹੋਵੇ, ਉਹੀ ਉਸ ਉੱਚੇ ਅਕਾਲ ਪੁਰਖ ਨੂੰ ਸਮਝ ਸਕਦਾ ਹੈ ਕਿ ਉਹ ਕਿੱਡਾ ਵੱਡਾ ਹੈ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ।
ਤਾਤਪਰਿਆ ਇਹ ਹੈ, ਅਕਾਲ ਪੁਰਖ ਆਪ ਹੀ ਜਾਣਦਾ ਹੈ ਕਿ ਉਹ ਆਪ ਕਿੱਡਾ ਵੱਡਾ ਹੈ। ਹੇ ਨਾਨਕ, ਹਰੇਕ ਦਾਤ ਮਿਹਰ ਦੀ ਨਜ਼ਰ ਕਰਨ ਵਾਲੇ ਅਕਾਲ ਪੁਰਖ ਦੀ ਬਖਸ਼ਿਸ਼ ਨਾਲ ਮਿਲਦੀ ਹੈ। ਭਾਉ ਪ੍ਰਭੂ ਬੇਅੰਤ ਗੁਣਾਂ ਦਾ ਮਾਲਕ ਹੈ। ਉਸ ਦੀ ਪੈਦਾ ਕੀਤੀ ਰਚਨਾ ਬੇਅੰਤ ਹੈ। ਜਿਉਂ-ਜਿਉਂ ਉਸ ਦੇ ਗੁਣਾਂ ਵੱਲ ਧਿਆਨ ਮਾਰੀਏ, ਉਹ ਹੋਰ ਹੋਰ ਵੱਡਾ ਹੋਰ ਵੱਡਾ ਪ੍ਰਤੀਤ ਹੋਣ ਲੱਗ ਪੈਂਦਾ ਹੈ। ਜਗਤ ਵਿੱਚ ਉਸ ਪ੍ਰਭੂ ਜਿੱਡਾ ਵੱਡਾ ਕੋਈ ਨਹੀਂ ਹੈ ਤੇ ਇਸ ਵਾਸਤੇ ਕੋਈ ਇਹ ਨਹੀਂ ਦੱਸ ਸਕਦਾ ਕਿ ਪ੍ਰਭੂ ਕਿੰਨਾ ਵੱਡਾ ਹੈ।